ਮੇਰਾ ਨਾਮ ਸਵਿੰਦਰ ਸਿੰਘ ਹੈ ਜੀ। ਅਸੀਂ ਆ ਆ ਰਹੇ ਹਾਂ ਤੇ ਆ ਵੇਖੋ ਕਿੰਨੀ ਜ਼ਿਆਦਾ ਟ੍ਰੈਫਿਕ ਆ। ਇੱਕ ਬਜ਼ੁਰਗ ਪੂਰੇ ਉਹਨੂੰ ਘੰਟਾ ਡੇਢ ਘੰਟਾ ਹੋ ਗਿਆ ਗੱਡੀ ਦੇ ਵਿੱਚ ਪਏ ਨੂੰ, ਜਿਹਨੂੰ ਹਾਰਟ ਦਾ ਅਟੈਕ ਹੋਇਆ ਵਾ, ਤੇ ਪਰ ਇੱਥੇ ਨਿਕਲਣਾ ਇੰਨਾ ਜ਼ਿਆਦਾ ਮੁਸ਼ਕਲ ਹੋਇਆ। ਪ੍ਰਸ਼ਾਸਨ ਪਤਾ ਨਹੀਂ ਕਿਹੜੀ ਨੀਂਦ ਸੁੱਤਾ ਹੋਇਆ ਵਾ। ਆ ਵੇਖੋ ਸੜਕ ਦੇ ਉੱਤੇ ਕਿਤੇ ਮਾਸਾ ਜਿੰਨਾ ਵੀ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ। ਇਸ ਤਰ੍ਹਾਂ ਹੀ ਆ ਘੰਟਾ ਡੇਢ ਘੰਟਾ ਲਾਈਨ ਲੱਗੀ ਰਹੀ ਹੈ ਤੇ ਉਹਨੂੰ ਬੁਰੇ ਹਾਲਾਂ ਦੇ ਨਾਲ ਆ ਬਜ਼ੁਰਗ ਨੂੰ ਕੱਢ ਕੇ ਤੇ ਐਂ ਦੀ ਆਊਟ ਵੀਆਈ ਮੂਵਮੈਂਟ, ਹਾਂਜੀ ਹਾਂਜੀ ਬਿਲਕੁਲ, ਵੀਆਈਪੀ ਆਏ ਨੇ ਪਰ
ਵੀਆਈਪੀ ਮੂਵਮੈਂਟ ਹੋ ਗਈ, ਵੀਆਈਪੀ ਮੂਵਮੈਂਟ।
ਇਧਰੋਂ ਚੁੱਕ ਕੇ ਖੜਿਆ, ਬਹੁਤ ਮੁਸ਼ਕਿਲ ਖੜਿਆ ਇੱਧਰ ਚੁੱਕ ਕੇ। ਤੁਸੀਂ ਦੇਖੋ, ਲੰਘ ਸਕਦੇ, ਦੇਖੋ ਕੈਮਰਾ ਮਾਰੋ ਤਾਂ ਤੱਕ।
ਹੋਏ।
ਮੇਰਾ ਨਾਮ ਸੋਨੂ ਜੀ।
ਹੂੰ।
ਆਪਾਂ ਇਸਲਾਮਾਬਾਦ ਤੋਂ ਆਏ ਹਾਂ। ਸਾਨੂੰ ਘੱਟੋ ਘੱਟ ਵੀ ਘੰਟਾ ਹੋ ਗਿਆ ਇੱਥੇ ਰਸ਼ ਦੇ ਵਿੱਚ ਫਸੇ ਹਾਂ। ਰੰਧਾਵਾ ਹਸਪੀਟਲ ਆਏ ਹਾਂ ਆਪਾਂ ਤੇ ਕੋਈ ਸੁਣਵਾਈ ਨਹੀਂ ਇੱਥੇ। ਦੇਖ ਲਓ ਕਿੱਥੋਂ ਲੈ ਕੇ ਕਿੱਥੋਂ ਤੱਕ ਜਾਮ ਲੱਗਾ ਹੋਇਆ ਵਾ, ਇੱਕ ਗੱਡੀ ਟਾਇਰ ਤੱਕ ਨਹੀਂ ਹਿਲਦੀ ਵੀ।
ਕੀ ਗੱਲ ਹੋਈ ਕੀ ਹੈ?
ਤੇ ਟਾਇਰ ਆਇਆ ਜੀ ਉਹਨਾਂ ਨੂੰ।
ਕੌਣ ਸੀ?
ਮੇਰੇ ਗੁਆਂਢੀ ਗਏ ਆ।
ਕਿੰਨੀ ਉਮਰ ਉਹਨਾਂ ਦੀ?
ਉਹਨਾਂ ਦੀ ਉਮਰ ਹੈਗੀ ਕੋਈ ਪੈਂਹਠ ਪੈਂਹਠ ਸੱਤਰ ਦੇ ਲਾਗੇ, ਪੈਂਹਠ ਦੇ ਲਾਗੇ।
ਤੇ ਵੀਆਈਪੀ ਮੂਵਮੈਂਟ ਹੀ?
ਹਾਂਜੀ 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 ਹਾਂਜੀ।
ਕਿੰਨੀ ਦੇਰ ਤੋਂ ਤੁਸੀਂ ਖੜੇ ਸੀ ਟ੍ਰੈਫਿਕ 'ਚ ਫਸੇ?
ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਜੀ ਇੱਥੇ।
ਹੂੰ।
ਤੇ ਬਾਕੀ ਬਾਅਦ ਚੋਂ ਲੋਕਾਂ ਨੇ ਇੱਥੇ ਜਿੰਨੇ ਵੀ ਆਪਣੇ ਭਰਾ ਵੀਰ ਸੱਜਣ ਖਲੋਤੇ ਸੀ, ਉਹਨਾਂ ਚੁੱਕ ਕੇ ਬੜੀ ਮੁਸ਼ਕਲ ਮੋਟਰਸਾਈਕਲ ਤੇ ਪਾਇਆ ਇੱਥੋਂ ਤੇ ਮੋਟਰਸਾਈਕਲ ਤੇ ਹਸਪੀਟਲ ਲੈ ਗਏ। ਤੇ ਗੱਡੀਆਂ ਵੇਖ ਲਓ, ਮਾਸਾ ਨਹੀਂ ਕੋਈ ਗੱਡੀ ਹਿਲਦੀ ਵੀ, ਪੂਰਾ ਟ੍ਰੈਫਿਕ ਜਾਮ ਹੈ, ਪੂਰਾ ਮਾਹੌਲ ਖਰਾਬ ਹੋਇਆ ਪਿਆ ਇੱਥੇ।